ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਪੰਦਰਵੀਂ ਅਸ਼ਟਪਦੀ ਦੇ ਆਪਾਂ ਤੀਜੇ ਪਦ ਦੀ ਵਿਚਾਰ ਕਰਨੀ ਹੈ। ਆਪਣੇ ਕੋਲੇ ਦਸ ਪੰਦਰਾਂ ਮਿੰਟ ਹੁੰਦੇ ਆ। ਪੂਰੀ ਇਕਾਗਰਤਾ ਦੇ ਨਾਲ ਬੈਠਣ ਦੀ ਕੋਸ਼ਿਸ਼ ਕਰੀਏ ਪਿਆਰਿਓ, ਤਾਂ ਕਿ ਸਾਨੂੰ ਜਿਹੜਾ ਗੁਰੂ ਦਾ ਗਿਆਨ ਹੈ ਹੌਲੀ ਹੌਲੀ ਸਾਡੇ ਮਨ ਨੂੰ ਸਮਝ ਪੈ ਜਾਵੇ। ਇਹ ਕਥਾ, ਇਹ ਗੁਰਬਾਣੀ, ਇਹ ਸ਼ਬਦ ਕੀਰਤਨ ਇਹ ਪ੍ਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ ਪਿਆਰਿਓ, ਇਹ ਮਨ ਨੂੰ ਸੁਣਾਉਣ ਵਾਸਤੇ ਹੈ। ਕਿਉਂਕਿ ਸਾਡੇ ਮਨ ਦੇ ਵਿੱਚ ਪ੍ਰਬਲ ਵਿਚਾਰਾਂ ਦਾ ਵੇਗ ਚੱਲਦਾ ਗਾ। ਪਤਾ ਨਹੀਂ ਕਿੰਨੇ ਖਿਆਲਾਤ ਸਾਡੇ ਸਕਿੰਟਾਂ ਦੇ ਹਿਸਾਬ ਨਾਲ ਬਦਲਦੇ ਆ ਜੀ। ਕਦੇ ਕਿਸ ਤਰ੍ਹਾਂ ਦਾ ਖਿਆਲ, ਕਦੇ ਕਿਸ ਤਰ੍ਹਾਂ ਦਾ ਅੰਦਰ ਫੁਰਨਾ। ਬਸ ਇਹਨਾਂ ਦੇ ਵੇਗ ਨੂੰ ਗੁਰੂ ਨੇ ਸ਼ੁੱਧ ਕਰ ਦੇਣਾ ਜੀ। ਜੋ ਅੰਦਰ ਮਨ ਦੇ ਵਿੱਚ ਬੁਰੇ ਖਿਆਲ ਉਪਜਦੇ ਆ ਨਾ, ਇਹ ਬੁਰੇ ਫੁਰਨਿਆਂ ਨੂੰ ਹੀ ਗੁਰੂ ਦੇ ਗਿਆਨ ਨੇ ਸਾਫ਼ ਕਰ ਦੇਣਾ ਬਸ। ਕਿਉਂ ਬਾਣੀ ਕਹਿੰਦੀ ਹੈ, ਉਨੀ ਮੰਦੈ ਪੈਰ ਨਾ ਰੱਖਿਓ ਕਰ ਸੁਕਿਰਤ ਧਰਮ ਕਮਾਇਆ। ਕਹਿੰਦੇ ਮਾੜਾ ਕੰਮ ਤਾਂ ਰੱਬ ਦੇ ਪਿਆਰੇ ਕਰਨਾ ਤਾਂ ਦੂਰ ਦੀ ਗੱਲ ਹੁੰਦੀ ਹੈ, ਉਹ ਤਾਂ ਇੱਕ ਕਦਮ ਵੀ ਨਹੀਂ ਪੁੱਟਦੇ, ਇੱਕ ਕਦਮ ਵੀ ਮਾੜਾ ਕੰਮ ਵਾਲੇ ਪਾਸੇ ਨਹੀਂ ਪੁੱਟਦੇ। ਉਹ ਤਾਂ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਹੈ ਮਾੜਾ ਕੰਮ। ਸੋ ਆਓ ਜੀ, ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਪ੍ਰਮਾਤਮਾ ਦਾ ਬਲ ਹੀ, ਪ੍ਰਮਾਤਮਾ ਦਾ ਜ਼ੋਰ ਹੀ ਸਾਰੇ ਪਾਸੇ ਕੰਮ ਕਰ ਰਿਹਾ ਗਾ। ਹੁਣ ਇੱਥੇ ਵੀ ਇਸ ਪਦ ਦੇ ਵਿੱਚ ਵੀ ਤੀਜਾ ਪਦ ਹੈ ਜੀ ਪੰਦਰਵੀਂ ਅਸ਼ਟਪਦੀ ਦਾ, ਇਹਦੇ ਵਿੱਚ ਵੀ ਗੁਰੂ ਸਾਹਿਬ ਜੀ ਹੀ ਸਮਝਾਉਂਦੇ ਹੈ। ਜਿਉ ਮੰਦਰ ਕੋ ਥਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਣ। ਹੁਣ ਗੁਰੂ ਜੀ ਨਾ ਉਦਾਹਰਨ ਦਿੰਦੇ ਆ ਜੀ, ਉਦਾਹਰਨ ਦਿੱਤੀ ਹੈ ਜੀ ਥੰਮ ਦੀ। ਕਹਿੰਦੇ ਭਾਈ ਆਪਾਂ ਆਪਦੇ ਘਰ ਨੂੰ ਸਹਾਰਾ ਦਿੱਤਾ ਗਾ। ਕਾਹਦਾ ਸਹਾਰਾ ਦਿੱਤਾ ਜੀ? ਥੰਮ ਦਾ। ਹੁਣ ਬਿਲਡਿੰਗ ਨੂੰ ਆਪਾਂ ਥੰਮ ਦਾ ਸਹਾਰਾ ਦੇ ਦਈਏ ਤੇ ਬਿਲਡਿੰਗ ਕਈ ਸਾਲ ਹੈ ਜਿਹੜੀ ਉਹ ਡਿੱਗਦੀ ਨਹੀਂ, ਸਹਾਰਾ ਮਿਲ ਗਿਆ ਨਾ। ਤੇ ਜਦੋਂ ਸਹਾਰਾ ਨਾ ਹੋਵੇ ਬਿਲਡਿੰਗ ਦੇ ਵਿੱਚੋਂ ਥੰਮ ਆ ਜਿਹੜਾ ਕਮਜ਼ੋਰ ਪੈ ਜਾਵੇ, ਬੈਠ ਜਾਵੇ, ਕੰਧ ਬੈਠ ਜਾਵੇ, ਫਿਰ ਉਹ ਛੱਤ ਡਿੱਗਣ ਦਾ ਖਤਰਾ ਰਹਿੰਦਾ ਹੈ ਜੀ। ਇਵੇਂ ਜਿਵੇਂ ਗੁਰੂ ਜੀ ਇਸ ਸ਼ਬਦ ਵਿੱਚ ਕਹਿੰਦੇ ਮਨਾ, ਇਹ ਡੋਲਦੇ ਹੋਏ ਮਨ ਨੂੰ ਗੁਰੂ ਦੇ ਸ਼ਬਦ ਦਾ ਸਹਾਰਾ ਦੇ ਤੂੰ। ਜਿਵੇਂ ਕਹਿੰਦੇ ਮੰਦਰ ਘਰ ਦੀ ਛੱਤ ਨੂੰ ਥੰਮ ਬੋਚ ਕੇ ਬਚਾ ਲੈਂਦਾ, ਉਹਨੂੰ ਬੋਚ ਲੈਂਦਾ ਗਾ। ਇਵੇਂ ਜਿਵੇਂ ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ, ਇਵੇਂ ਜਿਵੇਂ ਗੁਰੂ ਦਾ ਸ਼ਬਦ ਵੀ ਤੇਰੇ ਮਨ ਨੂੰ ਸਹਾਰਾ ਮਿਲੂਗਾ, ਤੇਰੇ ਮਨ ਨੂੰ ਆਸਰਾ ਮਿਲੂਗਾ, ਡੋਲਦਾ ਹੋਇਆ ਮਨ ਚੰਗੇ ਪਾਸੇ ਲੱਗ ਜੂਗਾ, ਇਹਨੇ ਮਾੜੇ ਪਾਸੇ ਨਹੀਂ ਜਾਣਾ। ਪਰ ਕਦੋਂ ਜੀ? ਜਦੋਂ ਸਹਾਰਾ ਪਰਮਾਤਮਾ ਦੇ ਨਾਮ ਦਾ ਲੈਤਾ। ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ, ਗੁਰੂ ਦੇ ਸ਼ਬਦ ਦਾ ਸਹਾਰਾ ਲੈਤਾ ਜੀ, ਉਦੋਂ ਬਣੂਗਾ ਜੀ। ਥੰਮ ਕਾਹਦਾ ਬਣ ਜਾਂਦਾ? ਗੁਰੂ ਦੇ ਸ਼ਬਦ ਦਾ, ਕਿਉਂਕਿ ਗੁਰੂ ਦੇ ਸ਼ਬਦ ਦੀ ਓਟ ਹੀ ਮਨੁੱਖ ਨੂੰ ਬਚਾ ਸਕਦੀ ਹੈ ਜੀ। ਓਟ, ਆਸਰਾ ਕਹਿ ਲਈਏ ਆਪਾਂ। ਗੁਰੂ ਦੇ ਸ਼ਬਦ ਦੇ ਉੱਤੇ ਓਟ ਆ ਗਈ, ਹੁਣ ਭਰੋਸਾ ਆ ਗਿਆ, ਟੇਕ ਆ ਗਈ ਗੁਰੂ ਦੇ ਸ਼ਬਦ ਉੱਤੇ। ਗੁਰੂ ਜੀ ਕਹਿੰਦੇ ਜਿਵੇਂ ਭਾਈ ਛੱਤ ਨੂੰ ਥੰਮ ਬਚਾ ਲੈਂਦਾ ਹੈ ਤੇ ਗੁਰੂ ਦਾ ਸ਼ਬਦ ਡੋਲਦੇ ਹੋਏ ਮਨ ਨੂੰ ਬਚਾ ਲੈਂਦਾ ਗਾ, ਮਾੜੇ ਪਾਸੇ ਨਹੀਂ ਲੱਗਣ ਦਿੰਦਾ ਗਾ। ਜਿਉ ਪਾਖਾਨ ਨਾਵ ਚੜ੍ਹ ਤਰੈ, ਜਿਵੇਂ ਭਾਈ ਬੇੜੀ ਦੇ ਵਿੱਚ ਭਲਾਂ ਦੀ ਕਿੰਨਾ ਮਰਜ਼ੀ ਕੋਈ ਵਜਨ ਪਾ ਲੇ, ਪੱਥਰ ਦੀ ਬੇੜੀ ਚੜ੍ਹ ਕੇ ਵੀ ਕਹਿੰਦੇ ਮਨੁੱਖ ਤਰ ਜਾਂਦਾ ਨਾ। ਪ੍ਰਾਣੀ ਗੁਰ ਚਰਨ ਲਗਤ ਨਿਸਤਰੈ, ਤਿਉ ਭਾਈ ਗੁਰੂ ਦਾ ਸ਼ਬਦ ਗੁਰੂ ਨਾਲ ਜੁੜ ਕੇ ਮਨੁੱਖ ਇਸ ਤਰ੍ਹਾਂ ਪਾਰ ਹੋ ਜਾਂਦਾ ਇਸ ਭੌਜਲ ਸੰਸਾਰ ਤੋਂ। ਗੱਲ ਹੈ ਜੀ ਬੇੜੀ ਵਿੱਚ ਬੈਠਣ ਵਾਸਤੇ, ਤੇ ਜੇ ਕੋਈ ਬੰਦਾ ਦੋ ਬੇੜੀਆਂ 'ਚ ਸਵਾਰ ਹੋ ਜਾਵੇ, ਦੋ ਬੇੜੀਆਂ ਦਾ ਸਵਾਰ ਸਿਆਣੇ ਕਹਿੰਦੇ ਵੀ ਡੁੱਬਦਾ ਹੁੰਦਾ ਗਾ। ਇੱਕ ਦਾ ਸਹਾਰਾ ਲਓ, ਇੱਕ ਉੱਤੇ ਸਵਾਰ ਹੋਵੋ, ਇੱਕ ਬੇੜੀ ਉੱਤੇ। ਇਹ ਚੋਣ ਆਪਾਂ ਕਰਨੀ ਹੈ ਵੀ ਕਿਹੜੀ ਬੇੜੀ ਤੇ ਸਵਾਰ ਹੋਣਾ ਹੈ। ਇੱਕ ਤਾਂ ਪਖੰਡੀਆਂ ਦੀਆਂ ਬੇੜੀਆਂ ਬਹੁਤ ਹੈ, ਵੇਖਦੇ ਨਾ ਆਪਾਂ ਕਿੰਨੇ ਪਖੰਡੀਆਂ ਆਪਦੀਆਂ ਬੇੜੀਆਂ ਨੂੰ ਕਹਿੰਦੇ ਅਸੀਂ ਚੰਗੇ ਐ, ਉਹ ਕੋਈ ਕਹਿੰਦਾ ਅਸੀਂ ਚੰਗੇ ਐ, ਕਿੰਨੀਆਂ ਬੇੜੀਆਂ ਬਣਾਈ ਬੈਠੇ ਐ। ਇਹ ਬੇੜੀ ਦੀ ਚੋਣ ਆਪਾਂ ਕਰਨੀ ਹੈ ਵੀ ਕਿਹੜੀ ਬੇੜੀ ਸਵਾਰ ਹੋਣਾ ਹੈ। ਕਿਉਂ ਬਾਣੀ ਕਹਿੰਦੀ ਹੈ ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ ਨਾ। ਜਿਨ੍ਹਾਂ ਦਾ ਗੁਰੂ ਆਪ ਅੰਨ੍ਹਾ ਗਾ, ਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਸਿੱਖ ਕਿਉਂ ਨਾ ਅੰਨ੍ਹੇ ਹੋਣਗੇ। ਕਿਉਂ? ਗੁਰੂ ਜਿਨ੍ਹਾਂ ਕਾ ਅੰਧਲਾ, ਬਾਣੀ ਦੀ ਪੰਕਤੀ ਹੈ ਜੀ।
ਬਾਣੀ ਕਹਿੰਦੀ ਹੈ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ, ਕਾਚੇ ਗੁਰ ਤੇ ਮੁਕਤ ਨਾ ਹੋਆ। ਕੱਚਿਆਂ ਗੁਰੂਆਂ ਤੋਂ ਕਹਿੰਦੇ ਮੁਕਤੀ ਕਿੱਥੋਂ ਭਾਲਦੇ ਹੋ ਤੁਸੀਂ, ਜਿਹੜੇ ਆਪ ਡੁੱਬੇ ਪਏ ਐ ਮਾੜੇ ਕੰਮਾਂ 'ਚ, ਜਿਹੜੇ ਗੁਰੂ ਆਪ ਡੁੱਬ ਗਏ ਉਹਨਾਂ ਤੋਂ ਕਿਹੜੀਆਂ ਮੁਕਤੀਆਂ ਭਾਲਦਾ ਮਨ। ਸੋ ਗੁਰੂ ਜੀ ਕਹਿੰਦੇ ਭਾਈ ਤੂੰ ਵੇ ਤੂੰ ਚੋਣ ਕਰਨੀ ਹੈ ਕਿਹੜੀ ਬੇੜੀ ਸਵਾਰ ਹੋਣਾ ਹੈ। ਇੱਥੇ ਬੇੜੀਆਂ ਬਹੁਤ ਹੈ, ਜਿਵੇਂ ਨਦੀ ਵਿੱਚ ਬੇੜੀਆਂ ਬਹੁਤ ਹੁੰਦੀਆਂ ਨਾ, ਉੱਥੇ ਆਪਾਂ ਵੇਖਣਾ ਹੁੰਦਾ ਵੀ ਭਾਈ ਜਿਹੜੀ 'ਚ ਕਿਹੜੀ ਬੇੜੀ ਵਧੀਆ ਹੈਗੀ, ਬੇੜੀ 'ਚ ਆਪ ਹੀ ਸਵਾਰ ਹੋਣਾ ਹੁੰਦਾ ਨਾ। ਇਵੇਂ ਜਿਵੇਂ ਭਾਈ ਗੁਰੂ ਦੇ ਸ਼ਬਦ ਦੀਆਂ ਬੇੜੀਆਂ ਬਹੁਤ ਹੈ। ਗੁਰੂ ਦਾ ਸ਼ਬਦ ਕੋਈ ਕਿਸ ਤਰ੍ਹਾਂ ਦੇ ਰਿਹਾ, ਕੋਈ ਕਿਸ ਤਰ੍ਹਾਂ ਦੇ ਰਿਹਾ ਹੈ, ਇਹ ਚੋਣ ਆਪਾਂ ਕਰਨੀ ਹੈ ਵੀ ਭਾਈ ਕੱਚੇ ਗੁਰੂਆਂ ਦੀਆਂ ਬੇੜੀਆਂ 'ਚ ਬਹਿਣਾ ਕਿ ਪੱਕੇ ਗੁਰੂ ਦੀ ਬੇੜੀ 'ਚ ਬਹਿਣਾ ਗਾ। ਸੋ ਗੁਰੂ ਜੀ ਕਹਿੰਦੇ ਕਾਚੇ ਗੁਰ ਤੇ ਮੁਕਤ ਨਾ ਹੋਆ। ਕੱਚਿਆਂ ਗੁਰੂਆਂ ਦੀਆਂ ਬੇੜੀਆਂ 'ਚ ਬੈਠ ਕੇ ਥੋੜ੍ਹੇ ਸਵਾਰ ਹੋ ਕੇ ਪਾਰ ਲੱਗੀਦਾ ਨਾ, ਡੁੱਬ ਜਾਈਦਾ ਪਿਆਰਿਓ, ਮਾੜੇ ਕੰਮਾਂ ਵਿੱਚ ਮਨੁੱਖ ਡੁੱਬ ਜਾਂਦਾ ਗਾ। ਜਿਉ ਅੰਧਕਾਰ ਦੀਪਕ ਪਰਗਾਸ, ਜਿਵੇਂ ਹਨੇਰੇ ਵਿੱਚ ਕਹਿੰਦੇ ਜੀ ਦੀਵਾ ਚਾਨਣ ਕਰਦਾ ਗਾ। ਜਿਵੇਂ ਹਨੇਰੇ ਵਿੱਚ ਨਾ ਗੁਰੂ ਜੀ ਕਹਿੰਦੇ ਦੀਵਾ ਚਾਨਣ ਕਰਦਾ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਇਵੇਂ ਜਿਵੇਂ ਗੁਰੂ ਦਾ ਦਰਸ਼ਨ ਕਰਕੇ ਕਹਿੰਦੇ ਮਨ ਵਿੱਚ ਪ੍ਰਕਾਸ਼ ਹੁੰਦਾ ਗਾ। ਹੁਣ ਪਿਆਰਿਓ ਚਾਨਣ ਤਾਂ ਜਾਊਗਾ ਨਾ ਜੇ ਸਾਡੇ ਅਸੀਂ ਦਰਵਾਜ਼ੇ ਜਿਹੜੇ ਆਪਦੇ ਖੋਲ੍ਹੇ ਪਏ ਆ। ਹੁਣ ਮੰਨ ਲਓ ਸੂਰਜ ਹੈ, ਉਦਾਹਰਨ ਦੇ ਤੌਰ ਦੇ ਉੱਤੇ ਸੂਰਜ ਦੀ ਰੌਸ਼ਨੀ ਦਰਵਾਜ਼ੇ ਦੇ ਰਾਹੀਂ ਅੰਦਰ ਜਾ ਰਹੀ ਹੈ ਤੇ ਦਰਵਾਜ਼ਾ ਆਪ ਬੰਦ ਕਰ ਲਿਆ, ਪਰ ਭਾਈ ਹੁਣ ਸੂਰਜ ਦਾ ਤਾਂ ਕੋਈ ਕਸੂਰ ਨਹੀਂ ਨਾ, ਦਰਵਾਜ਼ੇ ਤਾਂ ਅਸੀਂ ਬੰਦ ਕੀਤੇ ਆਪਦੇ। ਗੁਰੂ ਦਾ ਸ਼ਬਦ ਨਹੀਂ ਸੁਣਨਾ, ਬਾਣੀ ਨਹੀਂ ਪੜ੍ਹਨੀ, ਸਿਮਰਨ ਨਹੀਂ ਕਰਨਾ, ਦਰਵਾਜ਼ੇ ਤਾਂ ਆਪਦੇ ਬੰਦ ਕਰ ਲਏ ਅਸੀਂ ਪਿਆਰਿਓ। ਦਰਵਾਜ਼ਾ ਖੋਲ੍ਹਿਆ ਤਾਂ ਸੂਰਜ ਦੀ ਰੌਸ਼ਨੀ ਤਾਂ ਤਤ ਸਦਾ ਹੀ ਹੈ, ਆ ਰਹੀ ਹੈ ਸੂਰਜ ਦੀ ਰੌਸ਼ਨੀ ਤਾਂ ਅੰਦਰ ਵੀ ਜਾਊਗੀ ਫਿਰ। ਇਵੇਂ ਜਿਵੇਂ ਗੁਰੂ ਦਾ ਗਿਆਨ ਤਾਂ ਸਦਾ ਹੀ ਹੈ ਪਿਆਰਿਓ। ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਿਵੇਂ ਕਹਿੰਦੇ ਹਨੇਰੇ ਵਿੱਚ ਦੀਵਾ ਚਾਨਣ ਕਰ ਦਿੰਦਾ ਹੈ, ਇਵੇਂ ਜਿਵੇਂ ਗੁਰੂ ਦਾ ਦਰਸ਼ਨ, ਗੁਰੂ ਦਾ ਸ਼ਬਦ ਜ਼ਿੰਦਗੀ ਦੇ ਵਿੱਚ ਚਾਨਣ ਕਰ ਦਿੰਦਾ ਹੈ। ਪਹਿਲਾਂ ਮਾੜੇ ਕੰਮਾਂ ਦੇ ਵਿੱਚ ਡੁੱਬਿਆ ਫਿਰਦਾ ਸੀ, ਹੁਣ ਸਰੀਰ ਉਹੀ ਹੈ, ਆਓ ਚੰਗੇ ਪਾਸੇ ਲੱਗ ਗਿਆ ਜੀ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਜਿਵੇਂ ਕੋਈ ਕਹਿੰਦੇ ਉਜਾੜ ਦੇ ਵਿੱਚ ਕਿਸੇ ਨੇ ਕੋਈ ਰਸਤਾ ਦੱਸਣ ਵਾਲਾ ਮਿਲ ਜਾਵੇ, ਜਿਉ ਮਾਹਾ ਉਦਿਆਨ ਮੈਂ ਮਾਰਗ ਪਾਵੈ। ਪਹਿਲਾਂ ਭਟਕਦਾ ਫਿਰਦਾ ਸੀਗਾ ਵਿਚਾਰਾ ਜੰਗਲ ਦੇ ਵਿੱਚ ਤੇ ਰਸਤਾ ਦਿਸ ਪਿਆ ਤੇ ਕਿੰਨੀ ਖੁਸ਼ੀ ਮਿਲਦੀ ਪਿਆਰਿਓ ਜਦੋਂ ਰਸਤਾ ਬੰਦਾ ਜਿਹੜਾ ਜੰਗਲ ਵਿੱਚ ਗਵਾਚਿਆ ਫਿਰਦਾ ਤੇ ਰਸਤਾ ਪਤਾ ਲੱਗ ਗਿਆ, ਕਿੰਨੀ ਖੁਸ਼ੀ ਮਿਲੂਗੀ ਵੀ ਹਾਂ ਮੈਂ ਮੰਜ਼ਿਲ ਤੇ ਪਹੁੰਚ ਜਾਊਂਗਾ। ਇਵੇਂ ਜਿਵੇਂ ਗੁਰੂ ਜੀ ਕਹਿੰਦੇ ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਗੁਰੂ ਸਾਧੂ ਸਾਧ ਸੰਗ ਦੇ ਵਿੱਚ ਬੈਠ ਕੇ ਕਹਿੰਦੇ ਤੇਰੀ ਜੋਤ ਪ੍ਰਗਟ ਹੋ ਜਾਊਗੀ। ਹੈ ਤਾਂ ਅੰਦਰ ਹੀ ਜੋਤ ਤਾਂ ਸਾਰਿਆਂ ਚ ਪ੍ਰਮਾਤਮਾ ਦੀ ਹੈ, ਪਰ ਪ੍ਰਗਟ ਨਹੀਂ ਨਾ। ਪ੍ਰਗਟ ਨਹੀਂ ਦਾ ਪਤਾ ਕਿੱਥੋਂ ਲੱਗਦਾ? ਜਦੋਂ ਮਾੜੇ ਕੰਮਾਂ ਵਿੱਚ ਲਿਪਤ ਹੈ ਮਨ, ਮਾੜੇ ਕੰਮਾਂ ਵਿੱਚ ਭੈੜੀ ਬਿਰਤੀ ਵਿੱਚ ਲਿਪਤ ਹੈ ਮਨ, ਇੱਥੋਂ ਪਤਾ ਲੱਗਦਾ ਹੈ। ਗੁਰੂ ਜੀ ਕਹਿੰਦੇ ਵੀ ਜਿਵੇਂ ਕੋਈ ਭਾਰੀ ਕਹਿੰਦੇ ਵੀ ਜੰਗਲ ਦੇ ਵਿੱਚ ਉਜਾੜ ਦੇ ਵਿੱਚ ਜਿਉਂ ਮਾਹਾ ਉਦਿਆਨ ਮੈਂ ਮਾਰਗ ਪਾਵੇ, ਰਸਤਾ ਮਿਲ ਜਾਵੇ ਉਹਨੂੰ, ਇਵੇਂ ਜਿਵੇਂ ਕਹਿੰਦੇ ਭਾਈ ਰੱਬ ਦੇ ਪਿਆਰਿਆਂ ਨਾਲ ਮਿਲ ਕੇ, ਸਾਧ ਸੰਗਤ ਵਿੱਚ ਮਿਲ ਕੇ ਬੈਠ ਕੇ ਗੁਰੂ ਗੁਰੂ ਗਾਉਣ ਦੇ ਨਾਲ, ਪ੍ਰਮਾਤਮਾ ਦੇ ਗੁਣ ਗਾਉਣ ਦੇ ਨਾਲ ਤੇਰੇ ਅੰਦਰੋਂ ਜੋਤ ਪ੍ਰਗਟ ਹੋ ਜਾਊਗੀ ਗੁਰੂ ਦੇ ਗਿਆਨ ਦੁਆਰਾ। ਤਿਨ ਸੰਤਨ ਕੀ ਬਾਂਚੋ ਧੂਰ। ਮੈਂ ਐਸੇ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਮੰਗਦਾ, ਗੁਰੂ ਜੀ ਕਹਿੰਦੇ, ਜਿਹੜੇ ਸੱਚੇ ਮਾਰਗ ਦੇ ਉੱਤੇ ਲਾਉਂਦੇ ਪਿਆਰਿਓ। ਕਿਉਂ? ਦੁਨੀਆ ਵਿੱਚ ਠੱਗ ਬਹੁਤ ਤੁਰੇ ਫਿਰਦੇ ਆ ਜੀ, ਜਿਨ੍ਹਾਂ ਦਾ ਕੇਵਲ ਤੇ ਕੇਵਲ ਇੱਕ ਲਿਬਾਸ ਰਹਿ ਗਿਆ ਜੀ। ਉੱਤੋਂ ਕਿਰਪਾਨ ਵੀ ਪਾ ਲਈ, ਕੜਾ ਵੀ ਪਾ ਲਿਆ, ਕਛਹਿਰਾ ਵੀ ਪਾ ਲਿਆ, ਚੋਲਾ ਵੀ ਪਾ ਲਿਆ। ਜ਼ਿਆਦਾ ਤੌਰ ਤੇ ਭਰਮਾਰ ਦੁਨੀਆ ਦੇ ਵਿੱਚ ਠੱਗ ਟੋਲਿਆਂ ਦੀ ਹੈ, ਜਿਹੜੇ ਕਹਿੰਦੇ ਸਾਡੇ ਸਾਡੇ ਕੋਲੋਂ ਆ ਜਾਓ ਭਾਈ। ਜਿਵੇਂ ਦੁਕਾਨਾਂ ਨਹੀਂ ਹੁੰਦੀਆਂ, ਦੁਕਾਨਾਂ ਵਾਲੇ ਵਾਜਾਂ ਮਾਰ ਮਾਰ ਕੇ ਸੌਦਾ ਦਿੰਦੇ ਐ। ਬਸ ਇਵੇਂ ਜਿਵੇਂ ਧਰਮ ਦੇ ਵਿੱਚ ਵੀ ਪਿਆਰਿਓ ਦੁਕਾਨਾਂ ਖੁੱਲ੍ਹ ਗਈਆਂ ਜੀ, ਤੇ ਦੁਕਾਨਾਂ ਚੱਲੀ ਜਾਂਦੀਆਂ ਜੀ। ਬਸ ਕੋਈ ਕਿਸੇ ਕੋਲੇ ਜਾਂਦਾ, ਕੋਈ ਕਦੇ ਕੋਈ ਕਿਸੇ ਕੋਲੇ ਜਾਂਦਾ ਗਾ, ਮਿਲਦਾ ਮੁਲਦਾ ਤਾਂ ਬਸ ਗੁਰੂ ਕੋਲੋਂ ਆ ਜੀ। ਸੱਚਾ ਗਿਆਨ ਤਾਂ ਗੁਰੂ ਨੇ ਦੇਣਾ ਗਾ। ਜਿਹੜੇ ਸਹੀ ਰੱਬ ਦਾ ਪਿਆਰਾ ਨਾ, ਕਦੇ ਵੀ ਆਪਣੇ ਆਪ ਨੂੰ ਜਣਾਉਂਦਾ ਨਹੀਂ ਪਿਆਰਿਓ ਵੀ ਮੇਰੇ ਕੋਲੇ ਗਿਆਨ ਆਗਾ। ਕਦੇ ਫੁੱਲ ਨੇ ਆਖਿਆ ਮੈਂ ਮੇਰੇ ਕੋਲੇ ਮਹਿਕ ਆ ਜੋ ਲੋਕੋ ਮੇਰੇ ਕੋਲੇ ਮਹਿਕ ਲੈ ਜਾਓ? ਨਾ, ਭੌਰੇ ਆਪ ਹੀ ਆ ਜਾਂਦੇ ਚੱਲ ਕੇ ਉਹਦੇ ਕੋਲੇ। ਫੁੱਲ ਨੂੰ ਕੋਈ ਪੋਸਟਰ ਲਾਉਣ ਦੀ ਲੋੜ ਨਹੀਂ, ਫੁੱਲ ਨੂੰ ਕੋਈ ਹੋਕੇ ਦਵਾਉਣ ਦੀ ਲੋੜ ਨਹੀਂ ਵੀ ਆ ਜਾਓ ਲੋਕੋ ਸਾਡੇ ਕੋਲੇ ਮਹਿਕ ਆ ਗਈ, ਸਾਥੋਂ ਲੈ ਜਾਓ। ਹਾਂ, ਨਕਲੀ ਫੁੱਲ ਹੋਵੇ ਉਹਨਾਂ ਨੂੰ ਹੋ ਸਕਦਾ ਵੀ ਇਸ਼ਤਿਹਾਰ ਲਾਉਣੇ ਪੈ ਜਾਣ ਵੀ ਸਾਡੇ ਕੋਲੋਂ ਭਾਈ ਰੈਡੀਮੇਡ ਫੁੱਲ ਮਿਲਦੇ ਆ, ਲੈ ਜਾਓ ਆ ਜਾਓ।
ਉਹਨਾਂ ਨੂੰ ਲਾਉਣੇ ਪੈ ਜਾਣਗੇ। ਪਰ ਜਿਹੜੇ ਫੁੱਲ ਕੋਲੇ ਮਹਿਕ ਹੈ, ਉਹ ਫੁੱਲ ਨੂੰ ਦੱਸਣ ਦੀ ਲੋੜ ਨਹੀਂ ਵੀ ਲੋਕੋ ਮੇਰੇ ਕੋਲੇ ਮਹਿਕ ਹੈ, ਆਜੋ ਲੈ ਜਾਓ। ਉਹ ਤਾਂ ਆਟੋਮੈਟਿਕ ਹੀ ਉੱਥੋਂ ਮਹਿਕ ਮਿਲੂਗੀ ਜੀ। ਜਿਹੜੇ ਸਰੀਰ ਦੇ ਵਿੱਚ ਗੁਰੂ ਦਾ ਗਿਆਨ ਆ ਨਾ, ਉਹਨੂੰ ਕੋਈ ਬਹੁਤਾ ਦੱਸਣ ਦੀ ਲੋੜ ਨਹੀਂ ਪੈਂਦੀ, ਲੋਕ ਆਪ ਹੀ ਚੱਲ ਚੱਲ ਕੇ ਲੈਣ ਆਉਂਦੇ ਗਿਆਨ ਉਹਦੇ ਕੋਲੋਂ। ਕਿਉਂ? ਸੱਚਾ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਹਾਨ ਵੀ ਉਸਤਤ ਕਰਦਾ ਸੱਚ ਦੇ ਮਾਰਗ ਤੇ ਚੱਲਣ ਵਾਲਿਆਂ ਦੀ। ਹਾਂ, ਝੂਠੇ ਲੋਕ ਹੈ, ਉਹਨਾਂ ਦੀ ਭਰਮਾਰ ਹੈ ਪਿਆਰਿਓ, ਕਿਉਂਕਿ ਝੂਠ ਦੀਆਂ ਡਾਰਾਂ ਹੁੰਦੀਆਂ ਗਾ। ਸੱਚ ਦੇ ਜਿਹੜੇ ਗਾਹਕ ਹੁੰਦੇ ਵਿਰਲੇ ਵਿਰਲੇ ਹੁੰਦੇ ਆ। ਬਾਣੀ 'ਚ ਲਿਖਿਆ ਜੀ, ਸਾਚੇ ਕਾ ਗਾਹਕ ਵਿਰਲਾ ਕੋ ਜਾਣ। ਸੱਚੇ ਦਾ ਗਾਹਕ ਗੁਰੂ ਜੀ ਕਹਿੰਦੇ ਭਾਈ ਵਿਰਲੇ ਵਿਰਲੇ ਹੁੰਦੇ ਆ, ਝੂਠ ਦੀਆਂ ਤਾਂ ਡਾਰਾਂ ਹੀ ਲੱਗੀਆਂ ਪਈਆਂ। ਗੁਰੂ ਜੀ ਕਹਿੰਦੇ ਇਕੱਠ ਭਲਾਂ ਦੀ ਕਾਹਦਾ ਜ਼ਿਆਦਾ ਹੁੰਦਾ ਗਾ? ਭੇਡਾਂ ਦਾ। ਕਦੇ ਸ਼ੇਰਾਂ ਦੀਆਂ ਡਾਰਾਂ ਵੇਖੀਆਂ ਫਿਰਦੀਆਂ ਵੀ ਭੇਡਾਂ ਵਾਂਗੂ ਫਿਰਦੇ ਹੋਣ ਸ਼ੇਰ? ਨਾ। ਭੇਡ ਚਾਲ ਇੱਥੋਂ ਚੱਲੀ ਸੀ ਨਾ, ਭੇਡ ਚਾਲ ਸਮਝੀ ਸੀ ਭੇਡ। ਇੱਕ ਵਾਰ ਅਕਬਰ ਬਾਦਸ਼ਾਹ ਨੂੰ ਇਹਦਾ ਅਹਿਲਕਾਰ ਕਹਿੰਦਾ ਜੀ ਦੁਨੀਆ ਬੜੀ ਕਮਲੀ ਹੈ, ਭੇਡ ਚਾਲ ਹੈ। ਅਕਬਰ ਬਾਦਸ਼ਾਹ ਕਹਿੰਦਾ ਵੀ ਮੈਂ ਨਹੀਂ ਮੰਨਦਾ, ਨਹੀਂ ਦੁਨੀਆ ਸਿਆਣੀ ਹੈ। ਉਹ ਕਹਿੰਦਾ ਚੱਲ ਫਿਰ ਮੈਂ ਤੁਹਾਨੂੰ ਤਜਰਬਾ ਕਰਾ ਦਿੰਦਾ। ਜਦੋਂ ਕਹਿੰਦੇ ਵੀ ਮੇਲਾ ਲੱਗਿਆ ਸੀ ਜੀ ਰਾਜਸਥਾਨ ਦੇ ਵਿੱਚ, ਜੈਪੁਰ ਅਜਮੇਰ ਕੰਨੀ ਮੇਲਾ ਲੱਗਦਾ ਬਹੁਤ ਵੱਡਾ ਇੱਕ, ਮੇਲੇ ਤੇ ਲੈ ਗਿਆ। ਅਕਬਰ ਬਾਦਸ਼ਾਹ ਨੂੰ ਕਹਿਣ ਜੋ ਸਾਰਾ ਸਮਝਾਉਣਾ ਸੀ, ਕਹਿੰਦਾ ਵੀ ਐਂ ਕਰੋ ਤੁਸੀਂ ਦੋ ਭੇਡਾਂ ਲੈ ਲੈਣੀਆਂ ਆਪਾਂ ਕੋਲੇ। ਕਹਿੰਦੇ ਠੀਕ ਆ ਵੀ ਲੈ ਚੱਲਾਂਗੇ ਆਪਾਂ ਨਾਲ। ਮੇਲੇ ਵਿੱਚ ਲੈ ਗਏ ਜੀ ਖਲਿਆਰ ਕੇ। ਮੇਲੇ 'ਚ ਅਕਬਰ ਬਾਦਸ਼ਾਹ ਨੂੰ ਕਹਿੰਦੇ ਵੀ ਇਹ ਦੋ ਕੁ ਵਾਲ ਤੂੰ ਪੱਟ ਦੇ ਦੇ। ਜਦੋਂ ਕਹਿੰਦੇ ਹੁਣ ਵੇਖਿਆ ਵੀ ਹੈ ਵਾਲ ਪੱਟੀ ਜਾਂਦੇ ਆ, ਬਾਦਸ਼ਾਹ ਬਾਦਸ਼ਾਹ ਸੀ ਨਾ, ਬਾਦਸ਼ਾਹ ਵਾਲ ਪੱਟੇ ਤੇ ਪ੍ਰਭਾਵ ਤਾਂ ਪੈਣਾ ਸੀ ਲੋਕਾਈ ਉੱਤੇ। ਉਹ ਬਾਦਸ਼ਾਹ ਨੇ ਪੱਟ ਤੇ, ਅਹਿਲਕਾਰਾਂ ਨੇ ਪੱਟ ਤੇ ਜੀ। ਤੇ ਤੇਰੇ ਆਪਣੇ ਜਿਹੜੇ ਗਏ ਸੀਗੇ ਉਹ ਉਹ ਪੁੱਛਣ ਉਹਨਾਂ ਨੂੰ ਇਹ ਕੀ ਹੈ? ਕਹਿੰਦੇ ਵੀ ਇੱਦਾਂ ਕਰਨ ਦੇ ਨਾਲ ਨਾ ਆਹ ਮੇਲਾ 'ਚ ਆਇਆ ਸਫਲ ਹੋ ਜਾਂਦਾ ਹੈ। ਮੇਲਾ ਹੀ ਤਾਂ ਲੱਗਦਾ ਵੀ ਜੇ ਆ ਤੁਸੀਂ ਭੇਡਾਂ ਦੇ ਵਾਲ ਪੱਟੋਗੇ। ਅਕਬਰ ਬਾਦਸ਼ਾਹ ਨੂੰ ਅਹਿਲਕਾਰ ਆ ਕਹਿੰਦੇ ਚੱਲ ਗਏ ਜੀ ਆਪਾਂ ਮੇਲਾ ਵੇਖ ਅੱਗੇ। ਘੰਟੇ ਬਾਅਦ ਆ ਕੇ ਵੇਖਿਆ ਦੋਨੇ ਭੇਡਾਂ ਲੋਕਾਂ ਨੇ ਆਲੂ ਵਰਗੀਆਂ ਕੱਢਤੀਆਂ ਜੀ ਪੱਟ ਪੱਟ ਕੇ ਵਾਲ। ਇੱਥੋਂ ਬਣਿਆ ਸੀ ਭੇਡ ਚਾਲ, ਵੀ ਭੇਡ ਲੋਕ ਭੇਡਾਂ ਵਰਗੇ ਹੁੰਦੇ ਆ, ਜਿੱਧਰ ਨੂੰ ਜੀ ਕੀਤਾ ਲੱਗ ਜਾਂਦੇ ਆ ਜੀ। ਸੋ ਸੱਚ ਦੇ ਗਾਹਕ ਗੁਰੂ ਜੀ ਕਹਿੰਦੇ ਸਾਚੇ ਕਾ ਗਾਹਕ ਵਿਰਲਾ ਕੋ ਜਾਣ। ਸੱਚੇ ਦਾ ਗਾਹਕ ਵਿਰਲੇ ਵਿਰਲੇ ਹੁੰਦੇ ਆ। ਸੱਚ ਨਾਲ ਖੜਨ ਵਾਲੇ, ਸੱਚ ਬੋਲਣ ਵਾਲੇ, ਸੱਚ ਤੇ ਚੱਲਣ ਵਾਲੇ, ਸੱਚ ਲਿਖਣ ਵਾਲੇ ਵਿਰਲੇ ਵਿਰਲੇ ਹੁੰਦੇ ਆ।
ਝੂਠ ਦੀਆਂ ਤਾਂ ਪਿਆਰੋ ਦੁਕਾਨਾਂ ਭਰੀਆਂ ਪਈਆਂ, ਝੂਠ ਦੀਆਂ ਤਾਂ ਕਿਤਾਬਾਂ ਜਿਹੜੀਆਂ ਝੂਠੇ ਟੀਚਰ ਹੈ ਉਹਨਾਂ ਨੂੰ ਕੋਈ ਬਾਹਲੇ ਪੋਸਟਰ ਲਾਉਣੇ ਪੈਂਦੇ, ਸਾਥੋਂ ਲੈ ਲਓ। ਲੋਕ ਆਪ ਜਾਂ ਮੰਗਦੇ ਜਾ ਕੇ, ਗੰਦ ਨੂੰ ਲੋਕ ਆਪ ਮੰਗਦੇ, ਸਾਨੂੰ ਦਿਓ ਯਾਰ, ਆਪ ਫਲਾਨੀ ਕਿਤਾਬ ਦਿਓ ਸਾਨੂੰ। ਸੱਚੀ ਜਿਹੜੀ ਚੀਜ਼ ਹੈ ਉਹ ਬਹੁਤ ਘੱਟ ਵਿਕਦੀ ਹੁੰਦੀ ਹੈ। ਸੋ ਗੁਰੂ ਜੀ ਦੇ ਸੱਚੇ ਗਿਆਨ ਉੱਤੇ ਚੱਲ ਕੇ ਆਪਦੇ ਜੀਵਨ ਨੂੰ ਆਪ ਸਵਾਰੀਏ। ਫਰੀਦ ਸਾਹਿਬ ਕਹਿੰਦੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਗੁਰੂ ਗਿਆਨ ਵਿੱਚ ਆਪਦੇ ਜੀਵਨ ਨੂੰ ਲਾਉਂਦੇ ਹੋਏ ਆਪਣਾ ਆਪ ਸਵਾਰ ਗਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।